ਤੱਕ ਮੈਂ ਆਪਦੇ ਵਾਸਤੇ ਮਸ਼ੀਨਾਂ, ਮੇਰੇ ਪੰਦਰਵੀਂ ਜਾਂ ਆਪਣੀ ਸੋਲ੍ਹਵੀਂ ਮਸ਼ੀਨ ਆ ਜੀ ਕਰਤਾਰ।
ਕਰਤਾਰ ਹੀ।
ਹਾਂਜੀ ਹਾਂ।
ਕਿੰਨੇ ਕੁ ਵੱਢ ਤੇ ਕਿੱਲੇ ਆਪਾਂ?
ਕਿੱਲਾ ਸੌ ਤੋਂ ਉੱਪਰ ਵੱਢਿਆ ਗਿਆ ਹੋਊਗਾ ਜੀ।
ਸੌ ਤੋਂ।
ਹਾਂਜੀ।
ਹਜੇ ਹੋਰ ਪਿਆ ਕੰਮ ਤਾਂ ਬਥੇਰਾ ਖੜੀ ਆ।
ਕੰਮ
ਸਾਫ ਆ ਮੱਕੀ ਤਾਂ ਪੂਰੀ।
ਹੁਣ ਜਿਹੜੀ ਆਪਣੀ ਜ਼ਮੀਨ ਆਪਾਂ ਵੀ ਆਲੂ ਲਾਉਣੇ ਹਰਦੇਵ ਵੀਰੇ, ਆਪਾਂ ਲਾਉਣੇ ਆ ਦਸ ਕੁ ਕਿੱਲੇ ਖੇ ਆਲੂ ਆਪਣੇ ਡਾਕਟਰ ਜੀ।
ਹਾਂਜੀ, ਠੀਕ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਆ। ਗੁਰਤੇਜ ਸਿੰਘ ਤੇਜੀ ਬਾਬਾ, ਭਾਦਸੋਂ ਕੋਲੇ ਪਿੰਡ ਆ। ਕਰਤਾਰ ਕਮੈਨਾ ਖਰੀਦਦਾ, ਚਲਾਉਂਦਾ ਵੀ ਆ ਤੇ ਗਾਹਾਂ ਸੇਲ ਵੀ ਕਰਦਾ। ਤੇ ਅੱਜ ਉਹਦੀ ਸ਼ਾਹਕੋਟ ਕੋਲੇ ਪੰਡੋਰੀ ਦੇ ਨਾਲ ਨਵਾਂ ਪਿੰਡ ਆ, ਉੱਥੇ ਮਸ਼ੀਨ ਮੱਕੀ ਤੇ ਚੱਲ ਰਹੀ ਆ। ਕਰਦੇ ਆ ਰਿਵਿਊ ਆਪਣੇ ਮੱਕੀ ਵਾਲੇ ਕਟਰ ਦਾ। ਕਰਤਾਰ ਕਮੈਨ ਆ, ਕਰਤਾਰ ਹੀ ਕਟਰ ਆ, ਨਵਾਂ ਨਵੀਂ ਕਮੈਨ ਆ। ਉਹਦੇ ਨਾਲ ਗੱਲਬਾਤ ਕਰਦੇ ਆ ਵੀ ਬਾਬਾ ਕਿੰਨੇ ਟਾਈਮ ਤੋਂ ਤੁਸੀਂ ਇਹ ਕੰਮ 'ਚ ਪਿਓ, ਮੱਕੀ ਵਾਲਾ ਕਟਰ ਕਦੋਂ ਲੈਤਾ ਤੇ ਕਿਵੇਂ ਚੱਲਦਾ, ਕੀ ਗੱਲਬਾਤ ਆ। ਲੋਕਾਂ ਦਾ ਤਾਂ ਨਹੀਂ, ਆਮ ਤਾਂ ਆਪਾਂ ਫੈਕਟਰੀਆਂ ਵਾਲਿਆਂ ਦੇ ਸੁਣਿਆ ਜਾਂ ਕਟਰ ਜਾਂਦਿਆਂ ਦੀਆਂ ਵੀਡੀਓ ਬਣਾ ਲੈਂਦੇ, ਪਰ ਆਪਾਂ ਚੱਲਦੇ ਦੀ ਵੀਡੀਓ ਬਣਾਉਣੇ ਵੀ ਮੱਕ- ਮੱਕੀ ਦੀ ਕਿੰਨੀ ਕੁ ਸਫਾਈ ਆ, ਕਿੰਨਾ ਦਾਣਾ ਸਾਫ ਆ, ਕਿੰਨੀ ਕੋਈ ਥੱਲੇ ਬੱਲੀ ਤਾਂ ਨਹੀਂ ਸੱਲੀ ਛੱਡਦਾ। ਤੇ ਆਜੋ ਕਰਦੇ ਆ ਬਾਬੇ ਨਾਲ ਗੱਲਬਾਤ। ਕੀ ਹਾਲ ਆ ਗੁਰਤੇਜ? ਹੋਰ ਠੀਕ ਠਾਕ?
ਠੀਕ ਹੈ ਜੀ, ਠੀਕ ਹੈ, ਵਧੀਆ ਵਧੀਆ। ਤੁਸੀਂ ਹੋਰ ਜਿੰਦਰ ਵੀਰੇ?
ਕਿਵੇਂ ਚੱਲਦਾ ਕਾਰੋਬਾਰ? ਵਧੀਆ ਵੀਰੇ, ਵਧੀਆ ਵਧੀਆ।
ਬਸ ਠੀਕ ਚੱਲਦਾ ਜੀ।
ਵਧੀਆ। ਚਲੋ ਬਹਿ ਕੇ ਹੀ ਕਰਦੇ ਆਪਾਂ ਗੱਲਬਾਤ।
ਹਾਂਜੀ
ਤੇ ਆਮ ਤਾਂ ਆਪਾਂ ਮੱਕੀ ਵਾਲੇ ਕਾਟਰਾਂ ਦੀਆਂ ਕੰਪਨੀ 'ਚ ਜਾ ਜਾ ਵੀਡੀਓ ਬਣਾ ਕੇ ਆਉਂਦੀਆਂ ਨੇਗੀਆਂ, ਤੇ ਅੱਜ ਆਪਣੇ ਫਲਵਰਾਂ ਨੂੰ ਸਾਰਿਆਂ ਨੂੰ ਆਪਾਂ ਚੱਲਦਾ ਕਟਰ ਵੀ ਦਿਖਾਉਣੇ ਆ।
ਠੀਕ ਹੈ ਜੀ, ਠੀਕ ਹੈ ਜੀ।
ਕਿਵੇਂ ਚੱਲਦਾ ਬਾਬੇ ਕਟਰ?
ਕਟਰ ਬਹੁਤ ਵਧੀਆ ਚੱਲ ਰਿਹਾ ਜੀ।
ਕਿਹੜਾ ਮਾਡਲ ਹੈਗਾ?
ਇਹ ਕਟਰ ਨਵਾਂ ਹੀ ਹੈ, ਇਸ ਵਾਰ ਲਿਆ ਜੀ।
ਇਸ ਵਾਰ ਹੀ ਲਿਆਗਾ।
ਹਾਂਜੀ।
ਕਮੈਨ ਵੀ ਨਵੀਂ ਆ।
ਕਮੈਨ ਵੀ ਨਵੀਂ ਹੈ ਜੀ।
ਠੀਕ ਆ। ਤੈਂ ਬਾਬਾ ਚਲਾਇਆ ਇਹ, ਮੰਨ ਲਾ ਚਲਾਈ ਕਰਤਾਰ ਵਾਲਿਆਂ ਦਾ ਕਿ ਪਹਿਲਾਂ ਹੋਰ ਵੀ ਚਲਾਏ ਨੇ?
ਨਹੀਂ, ਮੈਂ ਸ਼ੁਰੂ ਤੋਂ ਹੀ ਕਰਤਾਰ ਦੀ ਚਲਾ ਰਿਹਾ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਜੀ।
ਅੱਛਾ, ਕਰਤਾਰ ਵਾਲਿਆਂ ਦੀ ਕਮੈਨ ਇਹਨਾਂ ਦੀ ਲੈ ਕੇ ਵੇਚਦੇ ਹੋ ਤੁਸੀਂ?
ਹਾਂ, ਕਮੈਨ ਆਪਾਂ ਚਲਾ ਰਹੇ ਕਰਤਾਰ ਦੀ, ਪਹਿਲਾਂ ਦੋ ਹਜ਼ਾਰ ਦਸ ਚ ਚਲਾਉਂਦੇ ਸੀ।
ਠੀਕ ਆ।
ਹੁਣ ਤੱਕ ਮੈਂ ਆਪਦੇ ਵਾਸਤੇ ਮਸ਼ੀਨਾਂ, ਮੇਰੇ ਪੰਦਰਵੀਂ ਜਾਂ ਆਪਣੀ ਸੋਲ੍ਹਵੀਂ ਮਸ਼ੀਨ ਆ ਜੀ ਕਰਤਾਰ।
ਕਰਤਾਰ ਹੀ।
ਹਾਂਜੀ ਹਾਂ। ਤੇ ਬਾਕੀ ਹੁਣ ਆਪਾਂ ਪਿਛਲੇ ਦੋ ਸਾਲ ਤੋਂ ਮਸ਼ੀਨਾਂ ਨਵੀਆਂ ਦਾ ਵੀ ਕਰਤਾਰ ਦਾ ਵੇਚਣ ਦਾ ਕੰਮ ਕਰਦੇ ਜੀ।
ਠੀਕ ਹੈ ਜੀ,
ਨਵੀਂ ਆਪਾਂ ਇਕੱਲੀ ਕਰਤਾਰ ਹੀ ਵੇਚਦੇ ਹਾਂ, ਹੋਰ ਕੋਈ ਕੰਪਨੀ ਦੀ ਮਸ਼ੀਨ ਨਹੀਂ ਵੇਚਦੇ ਜੀ ਆਪਾਂ।
ਠੀਕ ਹੈ ਜੀ।
ਹਾਂਜੀ
ਤੇ ਹੁਣ ਜਿਵੇਂ ਫੋਰ ਬਾਈ ਫੋਰ ਵੀ ਇਹ ਵੀ ਕਰਤਾਰ ਵਾਲਾ ਦੀ ਲਵਾਇਆ?
ਹਾਂਜੀ, ਉਹਨਾਂ ਦੀ ਲਵਾਇਆ ਜੀ।
ਠੀਕ ਆ। ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਮੱਕੀ ਤੇ ਮਸ਼ੀਨਾਂ ਚਲਾਉਂਦਿਆਂ ਨੂੰ?
ਮੈਨੂੰ ਮਸ਼ੀਨਾਂ ਚਲਾਉਣ ਨੂੰ ਦੋ ਹਜ਼ਾਰ ਚੌਦਾਂ ਤੋਂ ਚਲਾ ਰਿਹਾ, ਦਸ ਗਿਆਰ੍ਹਵਾਂ ਮਸ਼ੀਨ ਆ ਮੇਰਾ ਇਸ ਵਾਰ ਜੀ ਮੱਕੀ ਤੇ ਜੀ।
ਠੀਕ ਹੈ। ਉਦੋਂ ਦਾ ਜਾਣੀ ਕਰਤਾਰ ਹੀ ਵਰਤਦਾਗਾ ਕਟਰ?
ਉਹ ਜਦ, ਹਾਂ ਜੀ, ਜਦ ਤੋਂ ਪਹਿਲਾਂ ਮੈਂ ਚੌਦਾਂ ਲੈਤਾ ਕਟਰ, ਚੌਦਾਂ ਕਟਰ ਲੈ ਕੇ ਮੈਂ ਵੀਹ ਤੱਕ ਚਲਾਇਆ ਜੀ ਉਹ।
ਅੱਛਾ, ਇੱਕ ਲਗਾਤਾਰ ਹੀ।
ਹਾਂ ਜੀ, ਵੀਹ ਤੋਂ ਬਾਅਦ ਫਿਰ ਮੈਂ ਵੀਹ ਜਾ ਕੇ ਵੇਚ ਕੇ ਫਿਰ ਨਵਾਂ ਲੈ ਲਿਆ ਤੀ, ਫਿਰ ਦੋ ਸਾਲ ਚਲਾ ਕੇ ਫਿਰ ਵੇਚਤਾ ਜੀ ਮੈਂ।
ਠੀਕ ਆ। ਆਪਾਂ ਨਾਲੇ ਸੁਣਿਆ ਵੀ ਇਹਦੇ ਜਿਹੜੇ ਬਲੇਡ ਬਲੂਡ ਜੇ ਨੇ ਉਹ ਘਸਦੇ ਬਹੁਤ ਨੇਗੇ, ਕਿੰਨੇ ਕੁ ਘਸਾਈ ਹੈਗਾ ਬਲੇਟਾਂ ਦੀ?
ਨਹੀਂ, ਕੋਈ ਕਸਾਈ ਜ਼ਿਆਦਾ ਨਹੀਂ ਹੈਗੀ ਬਲੇਟਾਂ ਦੀ।
ਜਿਵੇਂ ਹੁਣ ਤੁਸੀਂ ਉਹ ਪਹਿਲਾਂ ਛੇ ਸਾਲ ਚਲਾ ਲਿਆ, ਉਹਦੇ ਕੈ ਵਾਰੀ ਬਲੇਡ ਬਦਲੇ?
ਹਾਂਜੀ, ਇੱਕ ਨਾਲ ਹੀ ਛੇ ਇੱਕ ਵਾਰ ਬਦਲੇ ਸੀ ਵਿੱਚ ਦੀ ਜੀ।
ਇੱਕ ਵਾਰ, ਯਾਨੀ ਤਿੰਨ ਸਾਲ ਤਿੰਨ ਸੀਜ਼ਨ ਇੱਕ ਬਲੇਡ ਲਾਉਂਦੇ ਨੇਗੇ।
ਹਾਂਜੀ ਹਾਂ, ਲਾਉਂਦੇ ਆਰਾਮ ਨਾਲ ਲਾਉਂਦੇ, ਵੱਧ ਵੀ ਲਾ ਦਿੰਦੇ ਨੇ ਜੀ।
ਇੰਨੀ ਕੁ ਤਾਂ ਉਹ ਗਾਰੰਟੀ ਲੈਂਦੇ ਨੇ ਹੈਗੇ ਹਜ਼ਾਰ ਗਿਆਰਾਂ ਸੌ ਕਿੱਲਾ ਵੱਢਣ ਦਾ, ਤਿੰਨ ਕੁ ਸੀਜ਼ਨਾਂ 'ਚ ਇੰਨਾ ਕੁ ਹੀ ਵੱਢਿਆ ਜਾਂਦਾ ਹੋਊਗਾ।
ਹਾਂਜੀ ਹਾਂ, ਹਾਂਜੀ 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 ਹਾਂ, ਇਹਨਾਂ ਸੀਜ਼ਨ ਦਾ ਦੋ ਸੌ ਕਿੱਲਾ ਢਾਈ ਸੌ ਕਿੱਲਾ ਨਹੀਂ ਵੱਢਿਆ ਜਾਂਦਾ ਜੀ।
ਠੀਕ ਆ। ਹੁਣ ਆਪਣੀ ਮਸ਼ੀਨ ਚੱਲਦੀ ਨੂੰ ਕਿੰਨੇ ਕੁ ਦਿਨ ਹੋ ਗਏ ਜੀ?
ਆਪਣੀ ਮਸ਼ੀਨ ਚੱਲਦੀ ਨੂੰ ਹੋ ਗਏ ਜੀ ਤਕਰੀਬਨ ਵੀਹ ਪੰਦਰਾਂ ਦਿਨ ਹੋ ਗਏ ਜੀ।
ਕਿੰਨੇ ਕੁ ਵੱਢ ਤੇ ਕਿੱਲੇ ਆਪਾਂ?
ਕਿੱਲਾ ਸੌ ਤੋਂ ਉੱਪਰ ਵੱਢਿਆ ਗਿਆ ਹੋਊਗਾ ਜੀ।
ਸੌ ਤੋਂ ਹਜੇ ਹੋਰ ਪਿਆ ਕੰਮ ਤਾਂ ਬਥੇਰਾ ਖੜੀ ਆ ਮੱਕੀ।
ਹਾਂਜੀ, ਕੰਮ ਬਥੇਰਾ ਪਿਆ ਜੀ। ਹਾਂ ਜੀ ਹਾਂ, ਕੰਮ ਇਹ ਮੇਰੇ ਕੋਲ ਸੌ ਖੱਤਾ ਇਹ ਹੋਰ ਪਿਆ ਹੋਊਗਾ ਜੀ, ਸੌ ਤੋਂ ਪਲੱਸ ਹੀ ਹੋਊਗਾ ਜੀ ਜਿਹੜਾ ਵੱਢਣ ਵਾਲਾ ਹੋਰ ਪਿਆ ਜੀ।
ਠੀਕ ਆ। ਠੀਕ, ਸੌ ਉਰੇ ਵੱਢਤਾ, ਸੌ ਕੁ ਹਜੇ ਪਿਆ
ਹਾਂ, ਪਹਿਲਾਂ ਕੁਛ ਪੰਜਾਹ ਕਿੱਲੇ ਸੀ ਪਿੰਡ ਵੱਢ ਗਏ ਸੀ ਆਪਣੇ ਖਨੌੜੇ ਪਿੰਡ ਜੀ,
ਵੀ ਢਾਈ ਢਾਈ ਕੁ ਸੌ ਕਿੱਲਾ ਵੱਢੀ ਦਊ।
ਤਕਰੀਬਨ ਵੱਢੇ ਜਾਊਗਾ ਜੀ।
ਠੀਕ ਆ।
ਹਾਂਜੀ ਹਾਂ
ਤੇ ਗਰਾਹੀ ਗਰੂਹੀ ਟਾਈਮ ਨਾਲ ਆ ਜਾਂਦੀ ਹੈ ਜੀ?
ਹਾਂ, ਆਈ ਦੇ ਨਾਲ ਨਾਲ ਆਈ ਦੇ ਕਰਾਈ ਦੇ ਕੋਈ ਆਪਾਂ ਉਰੇ ਪੱਕੀ ਦਸ ਸਾਲ ਦੇ ਜੱਦੀ ਮੱਕੀ ਮਸ਼ੀਨ ਚਲਾਉਣ ਲੱਗਿਆ, ਪੱਕੀ ਉਰੇ ਆਉਣਾ ਜੀ ਆਪਾਂ।
ਠੀਕ ਹੈ ਜੀ। ਅੱਛਾ, ਇੱਥੇ ਹੀ ਆਉਣੇ ਹੋ ਵੀ।
ਹਾਂਜੀ ਹਾਂ
ਤੇ ਜਿਵੇਂ ਹੁਣ ਹੁਣ ਤਾਂ ਚਲੋ ਸੁੱਕ ਪਣਾਗਾ, ਜੇ ਜਿਹੜਾ ਫੋਰ ਬਾਈ ਫੋਰ ਵਾਲਾ ਗੇਅਰ ਲਾ ਕੇ ਫੇਰ ਰੇਟ ਵੱਧਦਾ ਕੋ ਉਹੀ ਰੇਟ ਦਿੰਦੇ ਨੇ ਕਿਸਾਨ?
ਹਾਂਜੀ। ਨਹੀਂ, ਰੇਟ ਵੱਧ ਵੱਧ ਜਾਂਦਾ ਜੀ, ਜਿਹੋ ਜਿਹੇ ਹਿਸਾਬ ਨਾਲ ਗਿੱਲਾ ਹੁੰਦਾ, ਦਾਣੇ ਕਿਤੇ ਦੂਰ ਨੇੜੇ ਪਾਉਣੇ ਨੇ, ਜੇ ਨਾਲੇ ਨੇ ਉਹ ਫਿਰ ਉਸ ਹਿਸਾਬ ਨਾਲ ਰੇਟ ਲੈਤਾ ਜਾਂਦਾ ਜੀ।
ਵੱਧ ਜਾਂਦਾ ਗਾ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਹੁਣ ਇੱਥੇ ਹੀ ਚੱਲਦੇ ਹੋ ਪਰਮਾਨੈਂਟ?
ਹਾਂ, ਪਰਮਾਨੈਂਟ ਉਰੀ ਹੈ ਜੀ। ਦੋ ਦੋ ਪਿੰਡ, ਇੱਕ ਨਵਾਂ ਪਿੰਡ ਨਵਾਂ ਪਿੰਡ ਜੱਟਾਂ ਜੀ, ਇੱਕ ਨਾਲ ਉਰੇ ਬਿੱਲੀ ਭੁੱਲਰ ਪਿੰਡ ਹੈ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ, ਪਹਿਲਾਂ ਵੈਸੇ ਆਹ ਪਿੰਡ ਦਾ ਮੈਂ ਇਸ ਵਾਰ ਪਹਿਲੀ ਵਾਰ ਆਇਆ ਜੀ ਜਿੱਥੇ ਆਪਾਂ ਹੁਣ ਬੈਠੇ ਆ।
ਠੀਕ ਆ। ਠੀਕ ਹੈ ਜੀ।
ਬਿੱਲੀ ਭੁੱਲਰ ਮੈਨੂੰ ਦਸ ਸਾਲ ਹੋ ਗਏ ਆਉਂਦੇ ਨੂੰ ਜੀ। ਉੱਥੇ ਬਲਵਿੰਦਰ ਸਰਪੰਚ ਆ, ਪੰਜਾਹ ਕਿੱਲੇ ਉਹਦੇ ਆਪਦੇ ਘਰ ਦੇ ਹੁੰਦੇ ਨੇ ਜੀ, ਪਰਮਾਨੈਂਟ ਉਹਦੇ ਲਈ ਵੀ ਆਉਣੇ ਪੱਕੇ ਆਪਾਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਉਹਨਾਂ ਦੇ ਵੱਡਿਆਂ ਦੇ ਕਿ ਰਹਿੰਦੇ ਨੇ ਹਜੇ?
ਹਾਂ, ਉਹਨਾਂ ਦੇ ਅੱਧੇ ਕੁ ਵੱਢੀ ਗਈ, ਅੱਧੀ ਕੁ ਰਹਿ ਗਈ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਊਂ ਕੋਈ ਦਿੱਕਤ ਤਾਂ ਨਹੀਂ ਕਟਰ ਚ ਆਉਂਦੀ ਹੈਗੀ?
ਨਹੀਂ ਜੀ, ਕੋਈ ਪ੍ਰੋਬਲਮ ਨਹੀਂ। ਮੈਨੂੰ ਦੇਖੋ ਪਹਿਲਾਂ ਵੀ ਜਿਹੜਾ ਚੌਦਾਂ ਮਾਡਲ ਕੱਟਦੀ ਮੈਨੂੰ ਤਾਂ ਕਦੇ ਉਹਦੇ ਵਿੱਚ ਵੀ ਪ੍ਰੋਬਲਮ ਆਈ ਕਦੇ ਵੀ ਜੀ, ਤੇ ਬਾਕੀ ਹੁਣ ਤਾਂ ਕੱਟ ਦੇ ਸੋਧ ਬਹੁਤ ਹੋ ਗਈ ਜੀ, ਬਹੁਤ ਫਰਕ ਪਿਆ ਪਹਿਲਾਂ ਨਾਲੋਂ ਕਟਰ ਦਾ ਜੀ।
ਠੀਕ ਹੈ ਜੀ। ਅੱਛਾ, ਸੋਧ ਕਰਤੀ ਹੁਣ ਤਾਂ। ਜਿਹੜਾ ਮੰਨ ਲਓ ਵੀ ਤੇਈ ਮਾਡਲ ਕਟਰ ਸੀ ਪਿਛਲੇ ਸਾਲ ਵਾਲਾ, ਇਹਦਾ ਤੇ ਉਹਦਾ ਫਰਕ ਹੈ ਚੌਵੀ ਮਾਡਲ ਦਾ ਆਪਸ ਵਿੱਚ?
ਹਾਂਜੀ ਹਾਂ, ਮੇਰੇ ਕੋਲ ਬਾਈ ਮਾਡਲ ਸੀ ਤੇ ਜਿਹੜਾ ਉਹਦੇ ਨਾਲੋਂ ਬਹੁਤ ਫਰਕ ਹੈ ਜੀ।
ਠੀਕ ਹੈ ਜੀ।
ਇੱਕ ਤਾਂ ਆਵਾਜ਼ ਜਮੀ ਘੱਟ ਘੱਟ ਗਈ ਜਿਹਦੀ, ਪਹਿਲਾਂ ਆਵਾਜ਼ ਬਹੁਤ ਜ਼ਿਆਦਾ ਕਰਦਾ ਸੀ ਕਟਰ ਜੀ, ਹੁਣ ਆਵਾਜ਼ ਨਹੀਂ ਹੈਗੀ ਬਿਲਕੁਲ ਵੀ ਜੀ।
ਠੀਕ ਹੈ ਜੀ। ਠੀਕ ਹੈ। ਹੁਣ ਤਾਂ ਮਸ਼ੀਨ ਸੁੱਤੀ ਪਈ ਚੱਲਦੀ ਆ।
ਹਾਂਜੀ ਹਾਂਜੀ, ਆਹ ਤੁਹਾਡੇ ਸਾਹਮਣੇ ਬਾਕੀ ਹੁਣ ਤੁਸੀਂ ਦੇਖ ਰਹੇ ਹੋ ਚੱਲਦੀ ਮਸ਼ੀਨ, ਬਾਕੀ ਤੁਸੀਂ ਹੋਰ ਵੀ ਕਟਰ ਦੇਖੇ ਹੋਣਗੇ ਚੱਲਦੇ ਜੀ।
ਹਾਂਜੀ। ਇਹ ਬਾਬਾ ਫਿਰ ਜਿਹੜੇ ਆ ਬੰਦੇ ਛੱਲੀਆਂ ਚੁਗਦੇ ਫਿਰਦੇ ਨੇ, ਇਹ ਆਪਾਂ ਨੂੰ ਰੱਖਣੇ ਪੈਂਦੇ ਨੇ?
ਹਾਂਜੀ, ਇਹ ਹਾਂ ਮਸ਼ੀਨ ਦੇ ਨਾਲ ਰੱਖਣੇ ਪੈਂਦੇ ਨੇ ਚਾਰ ਬੰਦੇ ਜੀ।
ਇਹ ਕਿਵੇਂ ਵੀ ਜਿਹੜਾ ਕੋਈ ਟਾਂਡਾ ਡਿੱਗਿਆ ਡੁੱਗਿਆ ਉਹਦੀ ਥੱਲੇ ਰਹਿੰਦੇ?
ਇਹ ਹਾਂ, ਇਹ ਤਾਂ ਤਾਂ ਹੀ ਜਿਹੜਾ ਕੋਈ ਟਾਂਡਾ ਡਿੱਗਿਆ ਪਿਆ ਜੀ ਉਹੀ ਰਹਿੰਦੀ ਹੈ, ਨਹੀਂ ਵੈਸੇ ਤਾਂ ਕਟਰ 'ਚ ਵੀ ਛੱਲੀ ਗਿਰਦੀ ਕੋਈ ਜੀ, ਉਹ ਟਾਂਡੇ ਗਿਰੇ ਹੋਇਆ ਹੁੰਦਾ ਉਹਦੀ ਉਹ ਚੱਕਣੀ ਪੈਂਦੀ ਛੱਲੀ ਜੀ।
ਹਾਂਜੀ। ਠੀਕ ਹੈ ਜੀ। ਇਹਦਾ ਡੀਜ਼ਲ ਫਿਰ ਬਾਬਾ ਜੀ ਕਿੰਨਾ ਖਾ ਜਾਂਦੀ ਆ?
ਡੀਜ਼ਲ ਔਸਤ ਕਿੱਲੇ ਦੀ ਹੈ ਜੀ, ਹੁਣ ਜਿਵੇਂ ਆਹ ਮੱਕੀ ਥੋੜ੍ਹੀ ਹਰੀ ਹੈ ਜੀ, ਇਹਦਾ ਟਾਈਮ ਜ਼ਿਆਦਾ ਲੱਗ ਜਾਂਦਾ।
ਹਾਂਜੀ।
ਜੇ ਸੁੱਕੀ ਮੱਕੀ ਹੋਵੇ ਤਾਂ ਘੰਟੇ 'ਚ ਡੇਢ ਕਿੱਲਾ ਮਸ਼ੀਨ ਵੱਢ ਦਿੰਦੀ ਹੈ ਜੀ।
ਠੀਕ ਹੈ ਜੀ।
ਖਾਈ ਜਾਂਦੀ ਆ ਜਾਨੀ ਅੱਠ ਦਸ ਲੀਟਰ ਕਿੱਲੇ ਦਾ।
ਹਾਂ, ਇਹਨਾਂ ਦਾ ਨਾਰਮਲ ਖਾਈ ਜਾਂਦੀ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਚਲੋ ਵਧੀਆ। ਤੀਜਾ ਸੀਜ਼ਨ, ਜਿਵੇਂ ਹੁਣ ਕਣਕ ਤੇ ਝੋਨੇ ਦੇ ਸੀਜ਼ਨ ਘਟ ਗਏ, ਇਹ ਤੀਜਾ ਸ਼ੁਰੂ ਕਣ ਮੱਕੀ ਵਾਲਾ ਨਾਲ ਹੋ ਗਿਆ।
ਹਾਂਜੀ ਹਾਂ, ਜਿਵੇਂ ਕਣਕ, ਚਲੋ ਜਿਵੇਂ ਆਲੂ ਵਧਣ ਕਰਕੇ ਕਣਕ ਦਾ ਸੀਜ਼ਨ ਘਟ ਗਿਆ ਜੀ, ਉਹਦੇ ਨਾਲ ਆਹ ਪਲੱਸ ਇਹ ਹੋ ਗਿਆ ਵੀ ਮੱਕੀ ਦਾ ਸੀਜ਼ਨ ਲੱਗਣ ਲੱਗ ਗਿਆ ਜੀ।
ਹਾਂਜੀ, ਠੀਕ। ਇਹ ਮੱਕੀ ਤਾਂ ਸਾਰੀ ਆਲੂ ਵਾਲੀ ਹੋਣੀ ਆ ਜੀ।
ਇਹ ਸਾਰੀ ਆਲੂ ਵਾਲੀ ਮੱਕੀ ਹੈ ਜਿਹੜੀ ਹੁਣ ਵੱਢ ਰਹੇ ਜੀ ਆਪਾਂ।
ਆਲੂ ਤਾਂ ਤੁਹਾਡੇ ਪਿੰਡਾਂ ਕਿੰਨੀ ਵੀ ਬਹੁਤ ਬੀਜਦੇ ਨੇ ਜੀ।
ਸਾਡੇ ਬਹੁਤ ਜ਼ਿਆਦਾ ਜੀ।
ਠੀਕ ਹੈ ਜੀ, ਉਹਨਾਂ ਦੀਆਂ ਵੀ ਮੱਕੀ ਲਾਈ ਹੁੰਦੀ ਹੈ ਫਿਰ।
ਹਾਂ, ਮੱਕੀ ਪਹਿਲਾਂ ਅੱਗੇ ਸੂਰਜਮੁਖੀ ਲਾਉਂਦੇ ਸੀ ਜੀ, ਹੁਣ ਪਿਛਲੇ ਦੋ ਸਾਲਾਂ ਤੋਂ ਸੂਰਜਮੁਖੀ ਦਾ ਝਾੜ ਵੀ ਨਹੀਂ ਰਿਹਾ ਤੇ ਮੱਕੀ ਦਾ ਰੇਟ ਵਧੀਆ ਹੁੰਦਾ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ ਹਾਂ,
ਐਤਕੀ ਆਲੂ ਖੈਰ ਵਧੀਆ ਦੇ ਗਏ ਹਨਾ।
ਆਲੂ ਬਹੁਤ ਵਧੀਆ ਸੀ ਜੀ।
ਠੀਕ ਠੀਕ ਹੈ ਜੀ। ਤੇ ਹਜੇ ਤਾਂ ਨਹੀਂ ਫੋਰ ਬਾਈ ਫੋਰ ਇਹ ਗੇਅਰ ਲਾਇਆ ਕਿ?
ਨਹੀਂ, ਇਹ ਇੱਕ ਵਾਰੀ ਸੁੱਕੇ 'ਚ ਨਹੀਂ ਲਾਉਂਦੇ, ਜੇ ਗਿੱਲਾ ਹੋਵੇ ਤਾਂ ਹੀ ਲਾਉਣੇ ਜੀ, ਪਾਣੀ ਪੂਣੀ ਗਾਰਾ ਹੋਵੇ ਜੀ।
ਉਹਦਾ ਤਾਂ ਫਿਰ ਆਪਾਂ ਪੈਂਦਾ ਹੋਊ ਫਰਕ ਮੰਨ ਲਾ ਡੀਜ਼ਲ ਦਾ, ਜਦੋਂ ਫੋਰ ਬਾਈ ਫੋਰ ਲਾਉਣੇ ਆਪਾਂ।
ਫੋਰ ਬਾਈ ਫੋਰ ਨਾਲ ਡੀਜ਼ਲ ਵੱਧ ਖਾਂਦੇ ਮਸ਼ੀਨ ਮੇਰੀ ਜੀ,
ਠੀਕ ਹੈ ਜੀ। ਜਾਣੀ ਇਹ ਤਾਂ ਫਿਰ ਜਾਣੀ ਆਪਣਾ ਜਦੋਂ ਗਿੱਲਾ ਹੋ ਜੇ ਫੇਰ ਹੀ ਲਾਉਣ ਦਾ।
ਫੇਰ ਇਹ ਲਾਉਣੇ ਜੀ, ਉੱਦਾਂ ਨਹੀਂ ਕੋਈ ਫਾਇਦਾ ਲਾਉਣ ਦਾ ਜੀ।
ਠੀਕ ਹੈ। ਹੋਰ ਫਿਰ ਜਿੰਦਰ?
ਵਧੀਆ ਵੀਰੇ, ਵਧੀਆ ਵਧੀਆ ਵਧੀਆ।
ਠੀਕ ਆ। ਤੇਰੇ ਵਾਲੀ ਕਿੱਥੇ ਚੱਲਦੀ ਆ?
ਮੇਰੇ ਲਈ ਉੱਥੇ ਪੱਖੋ ਵਾਲੇ ਕੋਲੇ।
ਅੱਛਾ, ਉੱਥੇ ਹੀ ਚੱਲਦੀ ਆ,
ਹਾਂ, ਮੇਰਾ ਦਿਹਾੜੀ ਦਾ ਕੰਡ ਕੰਮ ਰਹਿੰਦਾ ਬਸ।
ਬਸ ਨਿਬੜ ਗਿਆ ਹੈ।
ਹਾਂ, ਅੱਜ ਬਾਬਾ ਕਹਿੰਦਾ ਚੱਲ ਉਧਰ ਨੂੰ ਚੱਲਦੇ ਆ ਮਸ਼ੀਨ ਕੋਲ ਨੂੰ, ਵਿਹਲੇ ਦੀ ਘਰੇ।
ਠੀਕ ਆ, ਠੀਕ ਆ।
ਨਾਲੇ ਮੈਂ ਖਡੂਰ ਸਾਹਿਬ ਮਾਰਿਆ ਉਹਨਾਂ ਗੇੜਾ, ਜੇ ਦੋ ਚਾਰ ਘਰ ਦੇਣ ਰਾਹੀ।
ਅੱਛਾ, ਗਰਾਹੀ ਵੀ ਰਹਿੰਦੀ ਆ ਤੁਹਾਡੀ।
ਹੋਰ ਯਾਰ ਰਹਿੰਦਾ ਬਹੁਤ। ਬਾਬਾ ਪਿਛਲੀ ਵਾਰੀ ਉੱਥੇ ਭੇਜਿਆ ਸੀ, ਇਹਦੀ ਵੀ ਥੋੜ੍ਹੀ ਬਹੁਤੀ ਰਹਿੰਦੀ ਆ ਪੇਮੈਂਟ ਜੀ ਉੱਥੇ।
ਚਲੋ ਕੋਈ ਨਾ, ਦੇ ਦਾਂਗੇ। ਐਤਕੀ ਤਾਂ ਖੈਰ ਕਹਿੰਦੇ ਮੱਕੀਆਂ ਵੀ ਬਹੁਤ ਸੋਹਣੀਆਂ ਨਿਕਲਦੀਆਂ ਨੇ।
ਮੱਕੀ ਦਾ ਝਾੜ ਐਤਕੀ ਝਾੜ ਥੋੜ੍ਹਾ ਘੱਟ ਆ ਪਿਛਲੇ ਸਾਲ ਨਾਲੋਂ, ਪਰ ਇਸ ਵਾਰ ਰੇਟ ਬਹੁਤ ਆ ਜੀ।
ਹਾਂ, ਠੀਕ ਹੈ ਜੀ। ਰੇਟ ਜ਼ਿਆਦਾ ਆ। ਬਾਕੀ ਐਤਕੀ ਆਲੂ ਵੀ ਰੰਗ ਲਾ ਗਏ ਬਾਬਾ ਜੀ।
ਆ ਆਲੂ ਦਾ ਵੀ ਰੇਟ ਬਹੁਤ ਵਧੀਆ ਜੀ। ਆਲੂ ਦੇ ਲਓ ਹੁਣ ਤਾਂ ਮਤਲਬ ਵੀਹ ਰੁਪਏ ਤੋਂ ਉੱਪਰ, ਪੱਚੀ ਦੇ ਨੇੜੇ ਤੇੜੇ ਵਿਕ ਰਿਹਾ ਜੀ। ਪਰ ਸਟਾਰਟਿੰਗ ਜਿਵੇਂ ਅੱਗੇ ਪੰਜ ਸੌ ਰੁਪਏ ਤੋਂ ਆਲੂ ਚੱਲਦਾ ਸੀ ਜੀ, ਐਤਕੀ ਸਟਾਰਟਿੰਗ ਆਲੂ ਦਸ ਰੁਪਏ ਤੋਂ ਚੱਲ- ਸ਼ੁਰੂ ਹੋਇਆ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ।
ਜਾਣੀ ਮੱਕੀ ਦਾ ਸੀਜ਼ਨ ਇਹ ਹਜ਼ਾਰ ਦੇ ਵਿੱਚ ਵੀ ਲੋਨ ਦੀ ਟੈਨਸ਼ਨ ਨਹੀਂ ਰਹਿੰਦੀ ਵੀਰੇ।
ਹਾਂਜੀ ਹਾਂ।
ਅੱਛਾ, ਜੇ ਕਮੈਨ ਤੇ ਲੋਨ ਕਰਾਇਆ।
ਹਾਂ, ਮੰਨ ਤੀਜੀ ਕਿਸ਼ਤ, ਮੰਨ ਕਿਸ਼ਤਾਂ ਦੇ ਸਾਲ 'ਚ ਦੋ ਹੀ ਆਉਣੀਆਂ ਨੇ, ਇਹ ਤੀਜੀ ਮੰਨ ਕੱਢਦਾ ਫੇਰ ਐਡਵਾਂਸ ਹੋ ਜਾਣੀ ਇਹਦੇ ਨਾਲ ਮੱਕੀ ਦੇ ਸੀਜ਼ਨ ਨਾਲ।
ਹਾਂ, ਠੀਕ ਆ। ਚਲੋ ਇਸ ਵਾਰ ਕਟਰ ਵੀ ਲੋਕਾਂ ਨੇ ਬਹੁਤ ਬਹੁਤ ਲੈ ਲਏ।
ਹਾਂ, ਕਟਰ ਬਹੁਤ ਲਿਆ, ਮੱਕੀ ਵੀ ਗਾਹਾਂ ਨੂੰ ਮੱਕੀ ਹੋਰ ਵੱਧ ਜਾਣੀ ਆ ਭਰਾ, ਮੱਕੀ ਦੀ ਮੰਗ ਬਹੁਤ ਹੋ ਗਈ।
ਹਾਂ, ਇਹ ਤਾਂ ਗੱਲ ਹੈਗੀ ਆ। ਹੁਣ ਜਿਵੇਂ ਆਪਣੇ ਵਾਲੀ ਬੈਲਟ ਆ, ਆਪਣੇ ਮ- ਆਲੂ ਲੱਗਦਾ ਨਹੀਂ, ਨਹੀਂ ਆਪਾਂ ਤਾਂ ਲਾ ਦਈਏ ਆਲੂ, ਆਪਾਂ ਨੂੰ ਲਾਉਣ ਨੂੰ ਕੀ ਆ।
ਹਾਂਜੀ ਹਾਂ। ਨਹੀਂ, ਪੱਖੋ ਵਾਲਾ ਏਰੀਆ ਤਾਂ ਬਹੁਤ ਲੱਗਦਾ ਆਪਣਾ, ਥੋੜ੍ਹਾ ਜਿਹਾ ਮਲੇਰਕੋਟਲਾ ਏਰੀਆ ਹੀ ਥੋੜ੍ਹਾ ਜਿਹਾ ਉਹ ਆ।
ਨਹੀਂ, ਮਿੱਟੀ ਆਪਣੀ ਥੋੜ੍ਹੀ ਜਿਹੀ ਉਹ ਕਰਕੇ ਨਾ।
ਹਾਂ,
ਤੁਹਾਡੇ ਮੇਰੇ ਕੋਲ ਏਰੀਏ ਦੀ ਮਿੱਟੀ ਦੇ ਮਤਲਬ ਰੇਸਲੀ ਮਿੱਟੀ ਹੈ, ਡਾਕਰ ਹੈ।
ਰੇਸਲੀ ਨਹੀਂ ਹੈਗੀ ਜੇ, ਰੇਸਲੀ ਡਾਕਰ ਹੈ ਜੀ।
ਡਾਕਰਾ ਥੋੜ੍ਹਾ ਜਿਹਾ
ਜੇ ਤਾਂ ਰੇਸਲੀ
ਠੀਕ ਠੀਕ ਆ।
ਆਲੂ ਵੱਧ ਕਾਮਯਾਬ ਕਰਕੇ ਰਾਜੀ ਨਹੀਂ ਜੀ, ਥੋੜ੍ਹਾ ਜਿਹਾ ਕਰਨ ਦਾ ਢੰਗ ਚਾਹੀਦਾ।
ਵੱਧ ਕਾਮਯਾਬ ਜੀ।
ਹੁਣ ਜਿਹੜੀ ਆਪਣੀ ਜ਼ਮੀਨ ਆਪਾਂ ਵੀ ਆਲੂ ਲਾਉਣੇ ਹਰਦੇ ਵੀਰੇ, ਆਪਾਂ ਲਾਉਣੇ ਆ ਦਸ ਕੁ ਕਿੱਲੇ ਖੇ ਆਲੂ।
ਹਾਂਜੀ,
ਆਪਣੀ ਡਾਕਰ ਜ਼ਮੀਨ ਹੈ ਵੀਰੇ, ਬਹੁਤ ਵਧੀਆ ਆਲੂ ਦਾ ਝਾੜ ਰਹਿੰਦਾ ਜੀ।
ਠੀਕ ਆ, ਠੀਕ ਆ।
ਆ ਮੱਕੀ ਵੀ ਦੀ
ਸਾਡੇ ਤਾਂ ਬਸ ਕੁਛ ਕਹਿੰਦੇ ਨੇ ਡਾਕਰ ਵਾਹਣ 'ਚ ਹੁੰਦੇ ਘੱਟ ਹੁੰਦੇ ਨੇ, ਤੇ ਇੱਕ ਆਹ ਆਪਣੇ ਸੂਰ ਕਹਿੰਦੇ ਬਹੁਤ ਜ਼ਿਆਦਾ ਮਿੱਧਦੇ ਨੇ।
ਹਾਂ, ਉਹ ਉਹਦੇ ਕਰਕੇ ਥੋੜ੍ਹਾ ਜਿਹਾ ਫਰਕ।
ਸੂਰ ਦਾ ਹੁਣ ਦੇਖੋ ਸਾਰੇ ਏਰੀਏ 'ਚ ਹੀ ਹੋ ਗਈ, ਸੂਰ ਦਾ ਸਾਡੇ ਬਹੁਤ ਆ ਜੀ, ਸੂਰ ਦਾ ਹਰ ਇੱਕ ਦੀ ਬਹੁਤ ਜ਼ਿਆਦਾ ਹੋ ਗਿਆ ਜੀ।
ਹਾਂਜੀ, ਠੀਕ ਹੈ ਜੀ। ਫਿਰ ਇੱਥੇ ਆਪਣੀ ਠਹਿਰ ਕਿੱਥੇ ਆ ਜੀ?
ਠਹਿਰ ਉਰੇ ਸੀ ਉਰੇ, ਜਿਵੇਂ ਆਹ ਪਿੰਡ ਆਏ ਆ ਉਰੇ ਆਪਾਂ ਚਾਰ ਪੰਜ ਦਿਨ ਹੋ ਗਏ ਆਏ ਨੂੰ ਜੀ, ਉਰੇ ਤਾਂ ਪੰਪ ਤੇ ਖੜਦੇ ਆ ਜੀ, ਪੈਟਰੋਲ ਪੰਪ ਉਰੇ ਨੇੜੇ ਜੀ।
ਠੀਕ ਹੈ, ਠੀਕ ਹੈ ਜੀ। ਅੱਛਾ, ਨੇੜੇ ਪੈਟਰੋਲ ਪੰਪ ਆ।
ਤੇ ਜਿਹੜਾ ਆਪਣਾ ਬਿੱਲੀ ਭੁੱਲਰ ਪਿੰਡ ਆ ਜੀ, ਉੱਥੇ ਆਪਣੇ ਜਿਹੜੇ ਤੁਹਾਨੂੰ ਬਲਵਿੰਦਰ ਸਰਪੰਚ ਦਾ ਜਿਹਦੇ ਆਪਾਂ ਆਉਂਦੇ ਜੀ, ਉਹਨਾਂ ਦੀ ਮੋਟਰ ਦੀ ਰਹਿਣ ਦਾ ਵਧੀਆ ਸਿਸਟਮ ਬਣਿਆ ਪਿਆ, ਇਨਵੇਟਰ ਵਗੈਰਾ ਲੱਗਿਆ ਪਿਆ ਉੱਥੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ ਜੀ, ਉੱਥੇ ਹੀ ਰਹਿੰਦੇ ਆ ਉਹਨਾਂ ਨਾਲ ਵੀ।
ਬਾਬਾ ਜੀ ਇੱਕ ਗੱਲ ਆ, ਗਰਮੀ ਬਹੁਤ ਆ, ਪੈਣ ਦਾ ਵੀ ਹੈ ਨਾ, ਇਨਵਰਟਰ ਤੋਂ ਬਿਨਾਂ ਤਾਂ ਬਹੁਤ ਔਖਾ ਹੋਊਗਾ।
ਔਖਾ ਫਿਰ ਚਲੋ ਜੀ, ਹੁਣ ਤੁਹਾਨੂੰ ਪਤਾ ਹੈ ਕੰਮ ਕਰਨਾ, ਲੋਕ ਵਿਦੇਸ਼ਾਂ ਵਿੱਚ ਵੀ ਜਾਂਦੀ ਨੇ ਜੀ, ਵਿਦੇਸ਼ਾਂ ਨਾਲੋਂ ਵਧੀਆ ਘਰੇ ਬੈਠੇ ਆ।
ਹਾਂਜੀ ਹਾਂਜੀ ਹਾਂ, ਇਹ ਤਾਂ ਆਪਦੇ ਘਰੇ ਆ।
ਔਰ ਹੁਣ ਪਿੰਡ ਆਪਣਾ ਜੇ ਕੋਈ ਐਮਰਜੈਂਸੀ ਕੰਮ ਹੋਵੇ ਘਰੇ ਜਾਣਾ ਜੀ, ਦੋ ਘੰਟੇ ਦਾ ਰਸਤਾ ਸਾਰਾ ਜੀ।
ਹਾਂਜੀ, ਦੋ ਘੰਟੇ ਦਾ ਰਸਤਾ ਜੀ। ਇੱਕ ਬਾਬਾ ਜੀ ਆਪਣਾ ਜੇ ਕੋਈ ਸਬਸਕ੍ਰਾਈਬਰ ਵੀਡੀਓ ਦੇਖਦਾ ਹੋਵੇ ਤੇ ਉਹਨੇ ਮੱਕੀ ਆਪਣੇ ਇੱਥੇ ਨੇੜੇ ਤੇੜੇ ਬਣਾਉਣੀ ਹੋਵੇ, ਤੁਹਾਡਾ ਨੰਬਰ ਦੱਸਿਓ ਕਿੰਨਾ ਜੀ?
ਮੇਰਾ ਮੋਬਾਈਲ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਸਤੱਤਰ ਚੌਂਤੀ ਜ਼ੀਰੋ ਸਤਾਹਠ, nine four one double seven three four zero six seven ਜੀ।
ਹਾਂਜੀ, ਠੀਕ ਹੈ ਜੀ। ਬਾਬਾ ਜੀ ਦੀ ਕੰਬਾਈਨ ਚੱਲਦੀ ਹੈ ਇੱਥੇ ਨਵਾਂ ਪਿੰਡ, ਪੰਡੋਰੀ, ਬਿੱਲੀ ਪਿੰਡ, ਤਿੰਨੇ ਪਿੰਡਾਂ ਚੱਲਦੀ ਆ। ਜੇ ਕਿਸੇ ਨੇ ਵੀ ਮੱਕੀ ਕਟਾਉਣੀ ਹੋਵੇ, ਪੂਰੀ ਸਾਫ਼ ਸੁਥਰੀ ਸਫਾਈ ਦੇਖ ਲਿਓ ਤੁਸੀਂ। ਬਾਕੀ ਥੱਲੇ ਬੱਲੀ ਨਹੀਂ ਛੱਡਦੀ। ਬਾਕੀ ਛੇ ਬੰਦੇ ਲੇਬਰ ਦੇ ਥੱਲੇ ਲਾਏ ਨੇ, ਜੇ ਉਹ ਵੀ ਟਾਂਡਾ ਡਿੱਗਿਆ ਹੋਇਆ ਤਾਂ ਵੀ ਉਹਨੂੰ ਚੱਕ ਕੇ ਵਿੱਚ ਸਿੱਟਦੇ ਨੇਗੇ। ਤੇ ਬਾਕੀ ਸੰਪਰਕ ਕਰ ਲਿਓ, ਫੋਰ ਬਾਈ ਫੋਰ ਨਾਲ ਲੱਗਿਆ ਗਾ, ਪੂਰੀ ਇੱਕ ਨੰਬਰ ਦੀ ਗਾਰੰਟੀ ਹੈਗੀ।
ਫੋਰ ਬਾਈ ਫੋਰ ਨਾਲ ਆ ਜੀ।
ਕਟਰ ਹੋਵੇ ਕਰਤਾਰ ਦਾ ਕਟਰ ਹੈਗਾ, ਪੂਰੀ ਤਸੱਲੀਆਂ ਕਰਾਉਂਦਾ ਗਾ।
ਬਾਕੀ ਵੀਡੀਓ ਤੁਸੀਂ ਚੱਲਦਾ ਦੇਖ ਕੇ ਦੇਖ ਹੀ ਲੈਣਾ ਜੀ ਵੀ ਕਿਹੋ ਜਿਹੀ ਵਢਾਈ ਹੈ, ਕਿਹੋ ਜਿਹੀ ਸਫਾਈ ਹੈ ਮਸ਼ੀਨ ਦੀ ਜੀ।
ਦੇਖ ਹੀ ਲਿਆ ਤੁਸੀਂ ਸਾਰਾ ਕੁਝ। ਹਾਂਜੀ, ਠੀਕ ਆ। ਵੀਡੀਓ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਿਓ, ਦੱਬ ਕੇ ਸਾਨੂੰ ਫੋਲੋ ਕਰਿਓ ਪੇਜ ਤੇ ਵੀ ਜਾ ਕੇ। ਧੰਨਵਾਦ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।